ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਆਪਾਂ ਗਏ ਸੀਗੇ ਸ਼੍ਰੀ ਬਾਬਾ ਬੁੱਢਾ ਸਾਹਿਬ ਮੇਲੇ ਦੇ ਉੱਪਰ, ਤੇ ਕੱਲ੍ਹ ਆਪਾਂ ਆ ਗਏ ਸੀਗੇ ਉੱਥੋਂ। ਤੇ ਉਸ ਤੋਂ ਬਾਅਦ ਦੇ ਵਿੱਚ ਟਾਈਮ ਵਾਹਵਾ ਹੋ ਗਿਆ ਸੀਗਾ, ਤਾਂ ਕਰਕੇ ਆਪਾਂ ਆਪਣੀ ਭੂਆ ਹੋਣਾ ਘਰੇ ਹੀ ਰੁਕ ਗਏ ਸੀਗੇ। ਤੇ ਬਾਕੀ ਜਿਹੜੀ ਸੰਗਤ ਸੀਗੀ ਉਹ ਚਲੀ ਗਈ ਸੀਗੀ ਆਪੋ ਆਪਣੇ ਘਰੇ। ਤੇ ਅੱਜ ਆਪਾਂ ਇੱਕ ਉਹਨਾਂ ਦੇ ਵਿੱਚੋਂ ਵੀਰ ਆਪਣਾ ਲੈ ਕੇ ਗਿਆ ਹੈਗਾ ਗੱਡੀ, ਤੇ ਆਪਾਂ ਹੁਣ ਗੱਡੀ ਲੈ ਕੇ ਆਵਾਂਗੇ। ਤੇ ਰਾਤ ਆਪਾਂ ਚੰਗੀ ਤਰ੍ਹਾਂ ਨਾਲ ਨੀਂਦਰਾ ਨੂੰਦਰਾ ਲਾ ਲਿਆ ਸੀਗਾ, ਥਕੇਵਾਂ ਲਾ ਲਿਆ ਆਪਾਂ। ਹੁਣ ਆ ਜਾਓ, ਹੁਣ ਆਪਾਂ ਗੱਡੀ ਲੈਣ ਚੱਲਦੇ ਹਾਂ। ਆਪਾਂ ਹੁਣ ਇੱਥੋਂ ਤੁਰਨ ਲੱਗੇ ਆ ਘਰੋਂ। ਆ ਆਪਣਾ ਟਰਾਲਾ ਖੜਾ ਵਾ ਤੇ ਉਹ ਟਰੈਕਟਰ ਆਪਾਂ ਕੱਲ ਅੰਦਰ ਲਾ ਦਿੱਤਾ ਸੀਗਾ। ਇੱਥੋਂ ਆਪਾਂ ਹੁਣ ਮੋਟਰਸਾਈਕਲ ਤੇ ਜਾਵਾਂਗੇ। ਚੱਲ ਵੀ ਮੁੰਡਿਆ ਚੱਲੀਏ।
ਚੱਲ ਚੱਲ
ਚੱਲ ਕਰ ਸਟਾਰਟ,
ਚੱਲ ਵਲੋਗਰ ਸਾਹਿਬ,
ਚੱਲ ਕਰ ਸਟਾਰਟ। ਚਲੋ ਵੀ ਮੁੰਡਿਓ, ਆਪਾਂ ਹੁਣ ਤੁਰ ਪਏ ਆ, ਗੱਡੀ ਲੈਣ ਜਾਵਾਂਗੇ, ਉਧਰੋਂ ਫਿਰ ਆਵਾਂਗੇ।
ਆਪਾਂ ਆਪਾਂ ਜਹਾਜ਼ ਲੈਂਡ ਕਰਾਂਗੇ ਜਾ
ਅਗਲੇ ਘਰੇ ਲੈਂਡ ਕਰਦੇ ਆ ਸਿੱਧਾ ਜਾ ਕੇ। ਮੀਂਹ ਇੱਧਰ ਤਾਂ ਵਾਹਵਾ ਹੀ ਪੈ ਗਿਆ, ਵੇਖੋ ਸਾਰੇ ਝੋਨੇ ਝਾਨੇ ਡਿੱਗੇ ਪਏ ਆ। ਇੱਧਰਲਾ ਬਚਾਅ ਵਾ,
ਇੱਧਰ ਬਾਬਿਆਂ ਦੀ ਮਿਹਰ ਏ। ਬਾਬਿਆਂ ਨੇ ਆਪਾਂ ਮੰਨੀ ਤੇ ਤਾਂ ਕਰਕੇ ਆਪਣਾ ਕੰਮ ਨਹੀਂ।
ਤੁਹਾਡਾ ਹੋਣਾ ਨਾ ਤਾਂ ਕਰ। ਠੀਕ ਆ, ਇੱਧਰ ਤਾਂ ਡਿੱਗਿਆ ਪਿਆ ਵਾ।
ਤੇਰਾ ਬਾਬਿਆਂ ਨੂੰ ਘੱਟ ਮੰਨਦੇ,
ਠੀਕ ਆ,
ਆਪਣੀ ਬਾਬਿਆਂ ਨਾਲ ਸਿੱਧੀ ਗੱਲਬਾਤ
ਠੀਕ ਆ, ਤੇਰੀ ਤਾਂ ਜ਼ਿਆਦਾ ਹੀ ਸਿੱਧੀ ਆ।
ਹੈ, ਸਹੀ ਗੱਲ।
ਚਲੋ ਆਜੋ ਫਿਰ, ਤੁਹਾਨੂੰ ਹੁਣ ਗਾਂਹ ਮਿਲਦੇ ਆ। ਆਪਾਂ ਹੁਣ ਇੱਥੋਂ ਫਿਰੋਜ਼ਪੁਰ ਤੇ ਫਾਜ਼ਿਲਕਾ ਵਾਲੇ ਰੋਡ ਤੇ ਚੜ ਜਾਣਾ ਵਾ। ਤੇ ਆ ਇੱਧਰ ਕੀ ਮਿਲਟਰੀ ਦਾ ਏਰੀਆ ਓਏ?
ਹਾਂ, ਮਿਲਟਰੀ ਦਾ ਏਰੀਆ ਰਹਿ ਜਾਂਦਾ
ਆ ਇੱਧਰ ਵੇਖੋ, ਸਾਰਾ ਮਿਲਟਰੀ ਦਾ ਏਰੀਆ ਵਾ। ਤੇ ਉਹ ਉਹ ਆਹ ਕੁਝ ਬਣਿਆ ਹੋਇਆ ਵਾ ਇੱਧਰ ਨੂੰ। ਇਹ ਉਹ ਉਹ ਬਣਾਈ ਹੋਈ ਆ ਦੂਜੀ ਚੌਂਕੀ ਬੈਠਕ ਜੀ, ਉੱਤੇ ਬਹਿਣ ਨੂੰ ਕੋਈ ਹਮਲਾ ਹੁਮਲਾ ਨਾ ਕਰਦੇ ਵੇਖਣ ਨੂੰ।
ਬੈਠਕ ਦੀ।
ਕਰ ਲਾ ਪਾਸੇ ਭਾਊ।
ਸਾਰਾ ਵਿੱਚ ਨਾ ਜੇ ਹਾਲ ਰੈੱਡ ਕਰ
ਆ ਚੜ ਗਏ ਆਪਾਂ ਰੋਡ ਤੇ ਹੁਣ। ਆ ਚੜਨ ਲੱਗੇ, ਧਿਆਨ ਨਾ ਕਰੀ ਭਰਾਵਾ।
ਉਹ ਜਿੱਥੇ ਮੈਂ ਆਖਾਂ ਨਾ ਉੱਥੇ ਬੀਪ ਲਾ,
ਹੂੰ ਹੂੰ
ਫਿਰ ਹੋਰ ਵੇਖਣਗੇ। ਬਾਕੀ ਆਪਾਂ ਰੋਡ ਤੇ ਚਾੜਤਾ, ਹੁਣ
ਆਪਾਂ ਹੁਣ ਤੁਹਾਨੂੰ
ਦੇ ਦਾਂਗੇ ਰੇਸ ਪੂਰਾ।
ਗਾਂਹ ਮਿਲਾਂਗੇ ਜਾ ਕੇ।
ਮੇਰੇ ਵਾਲੇ ਬਣਾ ਹੁਣ।
ਆਹ ਵੇਖੋ ਮੁੰਡਿਓ, ਸੰਗਤਾਂ ਜਾਂਦੀਆਂ ਪਈਆਂ ਨੇ ਬਾਬਾ ਬੁੱਢਾ ਸਾਹਿਬ ਨੂੰ ਮੋਟਰਸਾਈਕਲਾਂ ਤੇ।
ਟਰੈਕਟਰ ਬਹੁਤ ਕੱਲ ਗਿਆ ਚਲੇ ਆ, ਅੱਜ ਥੋੜੇ ਬਹੁਤੇ ਚੱਕਰ ਦੀ, ਬਾਕੀ ਬਹੁਤ ਵੀ ਟਰੈਕਟਰ ਚੱਲਦੇ ਆ।
ਅੱਜ ਉਧਰੋਂ ਵਾਪਸੀ ਵੱਲੋਂ ਆਉਣਗੇ ਜੇ ਆਏ ਤਾਂ, ਜਾਣ ਵਾਲਾ ਤਾਂ ਕੋਈ ਵਿਰਲਾ ਵਿਰਲਾ ਹੀ ਆ ਹੁਣ, ਕਿਉਂਕਿ
ਬਾਕੀ ਇੱਕ ਮੀਂਹ ਨੇ ਮੌਸਮ ਬਹੁਤ ਖਰਾਬ ਕੀਤਾ ਪਿਆ ਰੱਬ ਨੇ, ਤੇ ਬਹੁਤ ਲੋਕੀ ਫੇਰ ਸੋਚ ਜਾਂਦੇ ਆ ਮੌਸਮ ਖਰਾਬ ਹੈ, ਸੰਗਤਾਂ ਤੰਗ ਹੋਣਗੀਆਂ।
ਬਾਕੀ ਤੁਹਾਨੂੰ ਮਿਲਦੇ ਆ ਅੱਗੇ ਜਾ ਕੇ, ਵੇਖਦੇ ਆ ਰਾਹ 'ਚ ਕੀ ਮਾਹੌਲ ਚੱਲ, ਕੀ ਵਿਊ ਆ ਬਣਦਾ। ਵਿਊ ਤਾਂ ਵੈਸੇ ਠੀਕ ਆ, ਬੱਦਲ ਬਹੁਤ ਬਣੇ ਪਏ ਆ।
ਤੇ ਆਉਂਦੇ ਆ ਵੀ ਡਰ ਏ ਮੁੰਡਾ ਨਾ ਕਿਤੇ ਭੇਜੇ, ਕਿਉਂਕਿ ਮੈਂ ਤਾਂ ਬਹਿ ਜਾਣਾ ਗੱਡੀ ਤੇ ਡਰਾਈਵਰ।
ਠੀਕ ਆ।
ਤੇ ਇਹਨੂੰ ਡਰਾਈਵਰੀ ਦੇਣੀ ਆਪਾਂ ਜਹਾਜ਼ ਦੀ।
ਜਹਾਜ਼ ਦੀ ਡਰਾਈਵਰੀ ਔਖੀ ਕਰ। ਹਾਂ, ਆਹ ਟਰਾਲੇ ਤੇ ਜਾਂਦੀਆਂ ਹੋਈਆਂ ਸੰਗਤਾਂ। ਉਹ ਇੱਕ ਉਹ ਟਰੈਕਟਰ ਆਉਣ ਡਿਆ ਵਾ ਅੱਗੋਂ।
ਸੰਗਤਾਂ ਹੀ ਸੰਗਤਾਂ,
ਵਹਿ ਜਾਂਦੀ ਪਈ ਆ ਸੰਗਤ ਹਜੇ, ਪਰ ਇੰਨੀ ਨੀ ਗੀ। ਆਹ ਮੋਟਰਸਾਈਕਲ ਜਾਣ ਡਿਆ।
ਲੋਕਾਂ ਦੀ ਬਹੁਤ ਸ਼ਰਧਾ ਬਾਬਾ ਬੁੱਢਾ ਸਾਹਿਬ ਤੇ।
ਸ਼ਰਧਾ ਵਾਕਈ ਬਹੁਤ ਆ। ਕੱਲ ਰਾਹ ਦੇ ਵਿੱਚ ਬਹੁਤ ਜ਼ਿਆਦਾ ਟਰੈਕਟਰ ਸੀਗੇ।
ਬਾਕੀ ਹੁੱਲੜਬਾਜੀ ਵਾਲੇ ਕੋਈ ਵਿਰਲੇ ਮੁੰਡੇ ਹੁੰਦੇ ਨੇ ਜਿਹੜੇ ਕਰਦੇ ਨੇ, ਨਹੀਂ ਤਾਂ ਜਿਹੜਾ ਵੀਰ ਵੀ ਸੰਗਤ ਤੇ ਜਾਂਦਾ ਹੁੱਲੜਬਾਜੀ ਕੋਈ ਨਹੀਂ ਕਰਦਾ, ਕਿਉਂਕਿ ਉਹਨਾਂ ਨੂੰ ਵੀ ਪਤਾ ਬਾਬੇ ਬੁੱਢੇ ਸਾਹਿਬ ਦੀਆਂ ਸੰਗਤਾਂ ਆਈਆਂ ਨੇ, ਹੁੱਲੜਬਾਜੀ ਨਾ ਕਰੀਏ।
ਬਹੁਤ ਜਨਤਾ ਮਿਲਦੀ ਪਈ ਆ ਰਾਹ ਦੇ ਵਿੱਚ। ਆਪਾਂ ਤਾਂ ਕਿ ਥੋੜੇ ਹੀ ਹੋਣਗੇ, ਪਰ ਵੈਸੇ ਅੱਜ ਛੇ ਤਰੀਕ ਨੂੰ ਆ, ਕਈ ਅੱਜ ਜਾਣਗੇ ਤੇ ਕੱਲ ਨੂੰ ਵਾਪਸੀ ਕਰਨਗੇ। ਆਹ ਵੇਖੋ ਮੁੰਡੇ ਜਾਣ ਡਏ ਨੇ, ਇਹ ਸੇਵਾ ਵਾਲੇ ਵੀ ਨਹੀਂ, ਇਹ ਦੂਜੇ ਹੀ ਆ, ਸੰਗਤਾਂ ਹੀ ਆ ਇਹ ਵੀ ਬਾਬਾ ਬੁੱਢਾ ਸਾਹਿਬ ਜਾਣ। ਇਹਨਾਂ ਨੇ ਵੇਖੋ ਕਿੱਡਾ ਵਧੀਆ ਪੂਰਾ ਤਰਪਾਲ ਨਾਲ ਸਾਰਿਆਂ ਕੱਜਿਆ ਹੋਇਆ ਵਾ ਮੂਹਰੋਂ, ਵੀ ਸੰਗਤ ਜਿਹੜੀ ਆ ਉਹ ਨਾ ਭਿੱਜੇ, ਕਿਉਂਕਿ ਮੀਂਹ ਦਾ ਮੌਸਮ ਬਣਿਆ ਹੋਇਆ ਵਾ, ਬੱਦਲ ਪੂਰੇ ਬਣੇ ਹੋਏ ਨੇ। ਆਹ ਵੇਖੋ ਮੁੰਡੇ ਕਿੰਨੇ ਗਾਂਹ ਟਰੈਕਟਰ ਮੋਟਰਸਾਈਕਲ ਆਉਣ ਡਏ ਨੇ। ਆਹ ਬਾਪੂ ਤੁਰੇ ਜਾਂਦੇ ਨੇ ਸਾਈਕਲਾਂ ਦੇ ਉੱਪਰ ਹੀ। ਆਪੋ ਆਪਣੀ ਸ਼ਰਧਾ। ਬਾਕੀ ਪੈਦਲ ਵੀ ਲੋਕ ਬਹੁਤ ਜਾਣ ਡਏ ਨੇ, ਪੈਦਲ ਯਾਤਰਾ ਤੇ ਵੀ ਬਹੁਤ ਜ਼ਿਆਦਾ ਜਾਣ ਡਏ ਨੇ। ਲਓ ਬਈ ਮੁੰਡਿਓ, ਆਪਾਂ ਹੁਣ ਖਾਈ ਵਾਲਾ ਪੁਲ ਜਿਹੜਾ ਉਹ ਚੜ੍ਹ ਚੁੱਕੇ ਆ। ਤੇ ਇਸ ਤੋਂ ਬਾਅਦ ਚ ਆਪਾਂ ਕਿਹੜੀ ਥਾਂ ਤੇ ਜਾਣਾ, ਕਿਹੜੀ ਥਾਂ ਤੇ ਨੇ ਉਹ?
ਆਪਾਂ ਜਾਣਾ ਹਮ ਦੋ ਢਰੀ ਮੈਂ ਗਏ ਉਤਾੜ।
ਮਮਦੋਟ ਰਹੀਮੇ ਕੇ ਉਤਾੜ ਜਾਣਾ ਵਾ ਆਪਾਂ। ਤੇ ਇੱਥੋਂ ਵੇਖੋ ਵਿਊ।
ਫਸਲਾਂ ਬਹੁਤ ਡਿੱਗ ਗਈਆਂ ਹਨੇਰੀ ਨਾਲ।
ਫਸਲਾਂ ਵਾਕਈ ਬਹੁਤ ਡਿੱਗ ਪਈਆਂ ਨੇ। ਜਿਹੜੇ ਹਨੇਰ ਆਇਆ ਸੀਗਾ ਨਾ, ਬਾਬਾ ਬੁੱਢਾ ਸਾਹਿਬ ਵੀ ਬਹੁਤ ਜ਼ਿਆਦਾ ਹਨੇਰ ਸੀ, ਸਾਰੇ ਤਰਪਾਲ ਤਰਪੂਲ ਉਡਾ ਕੇ ਲੈ ਗਿਆ ਸੀਗਾ। ਆਹ ਵੇਖੋ ਸੰਗਤਾਂ ਜਾਂਦੀਆਂ ਪਈਆਂ। ਆਪਾਂ ਹੁਣ ਪਹੁੰਚ ਚੁੱਕੇ ਆ ਮਮਦੋਟ ਵਾਲੀ ਟੀ ਪੁਆਇੰਟ ਤੇ। ਇੱਥੇ ਵੇਖੋ ਲੰਗਰ ਲੱਗਾ ਹੋਇਆ ਵਾ।
ਲੰਗਰਾਂ ਦੀ ਸੇਵਾ ਬਹੁਤ ਵਧੀਆ ਹੁੰਦੀ ਇੱਥੇ
ਬਹੁਤ ਵਧੀਆ ਸੇਵਾ ਹੁੰਦੀ ਇੱਥੇ ਲੰਗਰਾਂ ਦੀ।
ਹਰੇਕ ਸਾਲ।
ਹਰੇਕ ਸਾਲ ਹੀ ਲੱਗਦਾ ਇੱਥੇ ਲੰਗਰ ਤਕਰੀਬਨ।
ਆਪਾਂ ਹੁਣ ਹੌਲੀ ਹੌਲੀ ਕਰਦੇ
ਵੇਖੋ ਕਿੰਨਾ ਰਸ਼ ਆ।
ਆਪਣਾ ਰਹਿ ਗਿਆ ਘੰਟੇ
ਆਪਾਂ ਹੁਣ ਤੁਹਾਨੂੰ ਗਾਂਹ ਜਾ ਕੇ ਮਿਲਦੇ ਆ।
ਸਾਰੀ ਰੱਖਿਆ ਆਪਣੇ ਜਾ ਪੁੱਛਣ ਵਾਲੇ ਨੇ।
ਹੂੰ ਮਸਾਂ ਨਿਕਲੇ ਇੱਥੋਂ, ਤਕਰੀਬਨ ਦਸ ਮਿੰਟ ਲੱਗ ਗਏ ਇੰਨੇ ਕੁ ਪੰਧ ਦੇ ਵਿੱਚ।
ਰਾਹ 'ਚ ਆਪਾਂ ਨੂੰ ਮਿਲਿਆ ਆਹ ਗੱਠਾਂ ਬੰਨਣ ਵਾਲਾ ਬੇਲਰ ਤੇ ਨਾਲ ਉਹ ਨਿਊ ਹਾਲੈਂਡ ਟਰੈਕਟਰ। ਤੇ ਚੱਲ ਸੱਤ ਕਢਾਈ ਹੈ ਜੀ। ਝੋਨਾ ਤਾਂ ਕਦੇ ਵੱਢਿਆ ਨਹੀਂ ਗਏ, ਬੇਲਾਂ ਕਾਹਦੇ ਬੇਲਰ ਇੱਥੇ ਗੱਠਾਂ ਕਾਹਦੀਆਂ ਬੰਨੂਗਾ?
ਕੀ ਪਤਾ ਨਵਾਂ ਲੈ ਕੇ ਆਏ ਆ।
ਹੋ ਸਕਦਾ ਜਾਂ ਮਿੱਤਰੋ ਨਵਾਂ ਲਿਆਂਦਾ ਹੋਣਾ ਘਰਾਂ ਵਾਲਿਆਂ ਨੇ, ਏਦਾਂ ਹੋਊਗਾ। ਮੁੰਡਿਓ, ਆਪਾਂ ਹੁਣ ਆ ਗਏ ਆ ਰੀਮੇ ਕੇ ਉਤਾੜ, ਆ ਜਾਂਦੀ ਪਈ ਸਿੱਧਾ ਹੀ ਉਹਨਾਂ ਦੇ ਘਰ ਨੂੰ। ਇਹ ਤੋਂ ਬਾਅਦ ਚ ਆਪਾਂ ਉੱਥੋਂ ਗੱਡੀ ਲੈ ਕੇ ਇਹਨੂੰ ਤੋਰ ਦਾਂਗੇ ਗੱਡੀ ਤੇ, ਤੇ ਆਪਾਂ ਆਵਾਂਗੇ ਮਗਰ ਮੋਟਰਸਾਈਕਲ ਤੇ, ਫਿਰ ਪਹੁੰਚਾਂਗੇ ਘਰ ਨੂੰ। ਫਿਰ ਵੇਹਨੇ ਗਾਂਹ ਕੀ ਮਾਹੌਲ ਚਾਲ ਬਣਦਾ। ਆਪਾਂ ਪਹੁੰਚ ਗਏ ਘਰੇ ਉਹਨਾਂ ਦੇ, ਆਹ ਖੜੀ ਗੱਡੀ ਆਪਣੀ। ਆਪਾਂ ਹੁਣ ਇੱਥੋਂ ਚਾਹ ਚੂਹ ਪੀ ਕੇ ਤੇ ਚੱਲਦੇ ਆਂ ਘਰ ਨੂੰ। ਚੱਲ ਮੁੰਡਿਆ ਆ ਜਾ, ਚੱਲ ਆ ਜਾਓ। ਆਪਾਂ ਤੁਰ ਪਏ ਆਂ ਘਰੋਂ ਤੇ ਆਹ ਮੁੰਡਾ ਆਪਣੇ ਪਿੱਛੇ ਪਿੱਛੇ। ਆਇਓ, ਤੁਹਾਨੂੰ ਹੁਣ ਸਿੱਧਾ ਘਰੇ ਜਾ ਕੇ ਮਿਲਾਂਗੇ। ਮੈਨੇ ਬਾਕੀ ਰਾਹ ਦੇ ਵਿੱਚ ਜੇ ਤੇਲ ਪਵਾਉਣਾ ਹੈ ਮੋਟਰਸਾਈਕਲ 'ਚ ਤੇ ਉੱਥੋਂ ਹੀ ਕਰ ਲਾਂਗੇ ਸ਼ੂਟ ਮਾੜਾ ਮੋਟਾ। ਬਾਕੀ ਚਲੋ ਮਿਲਦੇ ਆ ਤੁਹਾਨੂੰ ਅੱਗੇ। ਲਓ ਬਈ ਮੁੰਡਿਓ, ਆਪਾਂ ਹੁਣ ਪਿੰਡ ਚੋਂ ਨਿਕਲ ਚੱਲੇ ਆਂ ਬਾਹਰ ਤੇ ਚੜ੍ਹ ਚੱਲੇ ਆਂ ਰੋਡ ਤੇ, ਤੇ ਆ ਨਾਲ ਹੀ ਇੱਧਰ ਪੈਟਰੋਲ ਪੰਪ ਆ, ਉੱਥੋਂ ਆਪਾਂ ਤੇਲ ਪਵਾ ਕੇ ਤੁਰਾਂਗੇ ਅੱਗੇ। ਡਰਾਈਵਰ ਨੇ ਹੁਣ ਇੱਥੇ ਰੋਕ ਲਈ ਹੈ ਗੱਡੀ, ਕਹਿੰਦਾ ਡੈਕ ਤਾਂ ਚੱਲਦਾ ਨਹੀਂ ਪਿਆ ਹੈਗਾ, ਫਿਰ ਵੇਖਿਆ ਤੇ ਤਾਰ ਹੀ ਨਹੀਂ ਲਾਈ। ਸ਼ਾਬਾਸ਼ ਏ ਮੁੰਡਿਆ ਤੇਰੇ। ਨਹੀਂ, ਡੈਕ ਸੋਨਾ ਨਾਲ ਜ਼ਰੂਰੀ ਹੁੰਦਾ?
ਹੋਰ ਡੈਕ ਬਿਨਾਂ ਗੱਲ ਨਹੀਂ ਬਣਦੀ ਪੰਜਾਬੀ ਉਹ।
ਠੀਕ ਆ। ਲੱਗ ਗਈ ਹੁਣ, ਲੱਗ ਗਈ ਕਿ ਨਹੀਂ? ਇਹ ਲਾਉਣੀ ਆ
ਆਪਾਂ
ਤੇ ਲਾਈ ਕਾਹਤੋਂ ਸੀਗੀ?
ਆਪਾਂ ਨਾ ਗੱਡੀ 'ਚ ਦਾਣਾ ਲਿਆਂਦਾ ਸੀ ਇੱਕ।
ਅੱਛਾ, ਦਾਣਾ ਲਿਆਂਦਾ ਸੀ, ਤਾਂ ਕਰਕੇ ਲਾਈ।
ਤਾਂ ਕਰਕੇ ਆਪਾਂ ਮੈਂ ਕਿਹਾ ਔਖਾ
ਲੱਗ ਗਈ ਹੁਣ ਕਿ ਨਹੀਂ?
ਲੱਗ ਤੇ ਗਈ ਯਾਰ, ਰੱਬ ਖਾਨੇ ਸੌ ਹੀ ਰੱਬ ਖਾਨੇ, ਕੀ ਕਰੇ ਬੰਦਾ, ਕੀ ਨਾ ਕਰੇ।
ਦੋਨਾਂ ਦੀਆਂ ਹੀ ਲਾਈਆਂ ਪਈਆਂ।
ਥੋੜੀ ਲੁੱਟ ਗਈ।
ਚਲੋ ਜੀ, ਮੈਂ ਫਿਰ ਐਵੇਂ ਰੁਕ ਗਿਆ, ਮੈਂ ਭਲਾ ਗਾਂਹ ਤੁਰਿਆ ਜਾਂਦਾ। ਚੱਲ ਕੋਈ ਨਹੀਂ, ਬੱਦਲ ਜਿਹਾ ਗੁਰੂਆ ਫੇਰ ਵੇਖ ਕਿੰਨਾ ਹੀ ਬਣ ਗਿਆ।
ਡੈਕ ਚੱਲੇ ਤਾਂ ਸਵਾਦ ਆਉਂਦਾ, ਨਹੀਂ ਤਾਂ ਗੱਡੀ ਵੀ ਸੁੰਨੀ ਲੱਗਣ ਲੱਗ ਪੈਂਦੀ ਏ।
ਠੀਕ ਆ। ਨਹੀਂ ਫਿਰ ਕੋਹ ਨਾ ਕੋ ਭੰਨਦੇ ਨੇ ਗੱਡੀ, ਜਿਹੜਾ ਹਿਲਦਾ ਜਾਵੇ ਉਹ ਵੀ ਵਾਹਵਾ ਮਨੋਰੰਜਨ ਜਿਹਾ ਹੋ ਜਾਊਗਾ ਤੇਰਾ, ਖੜ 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 ਕਰਦਾ ਜਾਂਦਾ ਜਾਊਗਾ।
ਕਿ ਬਾਤ ਸੁਣਾਉਣੀ ਤੇ ਸੁਣਾਉਣੀ ਇੱਕ ਵਾਰੀ?
ਲਾ ਲਈ ਧਾਰ ਮੁੰਡੇ ਨੇ। ਹੂੰ ਨਹੀਂ ਨਹੀਂ, ਤੂੰ ਚੱਲ ਭਰਾਵਾ ਅੱਗੇ, ਬੜਾ ਟਾਈਮ ਲੱਗਦਾ ਉੱਥੇ ਚਾਹ ਪੀਣ ਤੇ ਤੂੰ।
ਬਹੁਤ ਲੇਟ।
ਚਲੋ ਕਰ ਸਟਾਰਟ ਦੇ ਰੇਸ਼ੇ ਦੀ। ਚਲੋ ਵੀ ਮੁੰਡਿਓ, ਆਪਾਂ ਵੀ ਫਿਰ ਤੁਰਦੇ ਆਂ ਇੱਥੋਂ ਹੁਣ। ਪੈਟਰੋਲ ਪੰਪ ਪਿਛਲਾ ਜਿਹੜਾ ਆਇਆ ਸੀਗਾ, ਉਹ ਤੋਂ ਆਪਾਂ ਤੇਲ ਪਵਾਇਆ ਨਹੀਂ, ਹੁਣ ਅੱਗੇ ਜਾ ਕੇ ਵੇਹਨੇ ਜਿਹੜਾ ਆਊਗਾ ਉੱਥੋਂ ਪਵਾਵਾਂਗੇ। ਚੱਲ ਤੋਰ। ਲਾਲੇ ਮੁੰਡੇ ਨੇ ਗਾਣੇ, ਤੁਰ ਪਿਆ ਹੁਣ, ਆਪਾਂ ਵੀ ਤੁਰਦੇ ਆਂ ਮਗਰ ਹੀ ਇਹਦੇ। ਲਓ ਵੀ ਮੁੰਡਿਓ, ਆਪਾਂ ਪਹੁੰਚ ਗਏ ਪੈਟਰੋਲ ਪੰਪ ਤੇ, ਇੱਥੋਂ ਪਾਉਂਦੇ ਹੁਣ ਤੇਲ। ਆਜੋ, ਤੇਲ ਆਪਾਂ ਪਵਾ ਲਿਆ, ਹੁਣ ਆਪਾਂ ਚੱਲੇ ਆਂ ਸਿੱਧਾ ਘਰ ਨੂੰ। ਆਹ ਵੇ ਉਹ ਸਾਹਮਣੇ ਉਹ ਗੱਡੀ ਲਈ ਜਾਂਦਾ ਵਾ ਆਪਣੇ ਨਾਲ ਦਾ ਮੁੰਡਾ ਸੁਖਮਨ। ਹੁਣ ਆਪਾਂ ਸਿੱਧਾ ਘਰੇ ਚੱਲਦੇ ਆਂ। ਆਪਾਂ ਹੁਣ ਪਹੁੰਚ ਗਏ ਫੇਰ ਉੱਥੇ ਟੀ ਪੁਆਇੰਟ ਤੇ। ਇੱਧਰ ਆ ਵੱਡਾ ਰੋਡ ਆ ਗਿਆ ਵਾ, ਟੀ ਪੁਆਇੰਟ ਆ ਗਿਆ ਜਿੱਥੇ ਲੰਗਰ ਲੱਗਾ ਹੋਇਆ ਵਾ। ਤੇ ਲੰਗਰ ਪਹਿਲਾਂ ਦੋਹਾਂ ਤਿੰਨਾਂ ਦਿਨਾਂ ਤੋਂ ਲੱਗਾ, ਕੱਲ ਨੂੰ ਵੀ ਲੱਗੇ। ਲਓ ਵੀ ਆਪਾਂ ਹੁਣ ਪਹੁੰਚ ਗਏ ਆਂ ਘਰੇ। ਆ ਗਿਆ ਘਰ ਤੇ ਆਪਣੇ ਨਾਲ ਦਾ ਪਤਾ ਨਹੀਂ ਆਇਆ ਕਿ ਨਹੀਂ ਆਇਆ ਹਜੇ। ਬੱਦਲ ਨੇ ਖਹਿੜਾ ਨਹੀਂ ਛੱਡਿਆ, ਬੱਦਲ ਫੇਰ ਪੂਰਾ ਫੁੱਲ ਹੀ ਹੋ ਗਿਆ। ਵੇਹਨੇ ਆਇਆ ਕਿ ਨਹੀਂ ਆਇਆ ਉਹ ਹਜੇ। ਪਹੁੰਚ ਗਏ ਘਰੇ, ਮੋਟਰਸਾਈਕਲ ਲਾਤਾ ਇੱਥੇ ਸ਼ੈੱਡ ਥੱਲੇ ਤੇ ਆਪਣੇ ਨਾਲ ਦਾ ਵੀ ਆ ਗਿਆ। ਰਾਹ 'ਚ ਸਬਜ਼ੀ ਲੈਣ ਲੱਗ ਪਿਆ ਸੀਗਾ, ਤਾਂ ਕਰਕੇ ਪਿੱਛੇ ਰਹਿ ਗਿਆ। ਲੈ ਭਰਾਵਾ ਲਾ ਦੇ। ਘਰ ਆ ਗਏ ਸੀਗੇ ਆਪਾਂ ਤੇ ਮੁੰਡਾ ਹੁਣ ਕੰਮ ਕਰਦਾ ਆ, ਕੰਮ ਵੀ ਨਾਲ ਨਾਲ ਜ਼ਰੂਰੀ ਆ। ਕਿਵੇਂ ਫਿਰ?
ਵਧੀਆ ਵਧੀਆ,
ਠੀਕ ਆ। ਕਰ ਆ ਗਾਂ ਅੱਜ ਆਪਣੀ ਸੂਈ ਆ ਨਵੀਂ, ਆ ਦਿੱਤਾ ਵੱਛਾ। ਸੁਖਮਨ ਕਹਿੰਦਾ ਜੇ ਵੱਛੀ ਦਿੰਦਾ ਤੇ ਬਾਹਲੀ ਵਧੀਆ ਗੱਲ ਸੀਗੀ ਕਿ ਨਹੀਂ?
ਸਹੀ ਗੱਲ ਹੈ। ਅੱਛੀ ਹੁੰਦੀ ਤਾਂ ਸਾਲ ਨੂੰ ਤਿਆਰ ਹੋ ਜਾਣੀ ਸੀ।
ਹੂੰ ਚੱਲ ਕੋਈ ਨਹੀਂ, ਗੋਹਾ ਸੱਟ ਤੂੰ।
ਹੋਇਆ ਸੱਟਾਂ ਹੁਣ ਵਿੱਚ ਇਹਦਾ ਛੱਡਣ ਨਹੀਂ ਲੱਗਾ।
ਠੀਕ ਆ। ਬਾਕੀ ਗੱਲਾਂ ਦੀਆਂ ਗੱਲਾਂ, ਵੱਛਾ ਤੁਹਾਡਾ ਪੂਰਾ ਪਿਓਰ ਨਸਲ ਦਾ। ਅੱਖਾਂ ਵੇਖੋ ਇਹਦੀਆਂ ਕਿਵੇਂ, ਦੋਨੇ ਅੱਖਾਂ ਐਨ ਕਾਲੀਆਂ ਵਾ। ਆ ਇੱਧਰੋਂ ਵੀ ਤੇ ਇੱਧਰਲੇ ਬੰਨਿਓਂ ਵੀ।
ਅੱਛਾ।
ਐਚ ਐਫ ਨਸਲ ਦਾ। ਇੱਧਰ ਆ ਮੱਝਾਂ, ਉੱਧਰ ਗਾਵਾਂ ਵਾ, ਬਾਕੀ ਅੱਧੀਆਂ ਇੱਧਰ ਨੇ। ਇਸ ਵੇਲੇ ਬਾਹਰ ਕੱਢਤੀਆਂ ਵਾ, ਪਹਿਲਾਂ ਅੰਦਰ ਹੁੰਦੀਆਂ ਨੇ ਦੁਪਹਿਰੇ।
ਆਪਾਂ ਹੁਣ ਸ਼ਾਮੀ ਆ ਗਏ ਸੀਗੇ ਤੇ ਗੋਹਾ ਗਾ ਸੱਟ ਕੇ ਕੰਮ ਧੰਦੇ ਕਰਕੇ ਵਿਹਲੇ ਹੋ ਕੇ ਤੇ ਹੁਣ ਆਪਾਂ ਚੱਲੇ ਆ ਆਪਣੀ ਡੇਅਰੀ ਨੂੰ। ਭੂਆ ਹੋਣਾਂ ਦੀ ਆਪਣੇ ਦੀ ਡੇਅਰੀ ਆ। ਆਪਾਂ ਚੱਲੇ ਹੁਣ ਬੈਟਰੀ ਵਾਲੀ ਸਕੂਟਰੀ ਤੇ, ਹੁਣ ਜਾਵਾਂਗੇ ਆਪਾਂ ਡੇਅਰੀ।
ਲਾਈਟ ਇਹਦੀ ਘੱਟ ਜਾਂਦੀ ਆ।
ਉੱਥੋਂ ਫਿਰ ਕਿੰਨੇ ਕੁ ਵਜੇ ਆਵਾਂਗੇ ਆਪਾਂ?
ਆਪਾਂ ਮੁੜ ਆਵਾਂਗੇ ਅੱਠ ਪੰਦਰਾਂ, ਸਾਢੇ ਅੱਠ।
ਸਾਢੇ ਕੁ ਅੱਠ ਵਜੇ ਉੱਥੋਂ ਮੁੜ ਆਵਾਂਗੇ। ਬਾਕੀ ਤੁਸੀਂ ਪਹਿਲਾਂ ਕਮੈਂਟਾਂ 'ਚ ਇਹ ਦੱਸੋ ਵੀ ਬੱਦਲ ਕਿਹਦੇ ਕਿਹਦੇ ਆਇਆ ਵਾ, ਕਿਹੜੇ ਕਿਹੜੇ ਏਰੀਏ 'ਚ ਆ ਤੇ ਕਿਹੜੀ ਕਿਹੜੀ ਥਾਂ ਤੇ ਆ। ਆਪਣੇ ਤਾਂ ਇੱਧਰ ਬਹੁਤ ਜ਼ਿਆਦਾ ਬੱਦਲ ਆ, ਬਹੁਤ ਜ਼ਿਆਦਾ। ਚਲੋ ਹੁਣ ਚੱਲਦੇ ਹਾਂ ਆਪਾਂ ਡੇਅਰੀ ਤੇ, ਮਿਲਦੇ ਹਾਂ ਤੁਹਾਨੂੰ ਉੱਥੇ ਜਾ ਕੇ। ਦੋ ਕਹਿਣ ਆਪਾਂ ਰੱਖ ਲਏ ਨੇ, ਇੱਕ ਵੱਡਾ ਇੱਕ ਨਿੱਕਾ, ਇੱਕ ਚ ਗਾਵਾਂ ਦਾ ਵਾ, ਇੱਕ ਚ ਮੱਝਾਂ ਦਾ ਵਾ। ਆਪਾਂ ਪਹੁੰਚ ਗਏ ਡੇਅਰੀ ਤੇ, ਡਰਮ ਡਰਮ ਟਿਕਾ ਲਏ ਆ। ਹੁਣ ਜੋਖਾਂਗੇ ਦੁੱਧ, ਪਹਿਲਾਂ ਆਪਣਾ ਤੇ ਫਿਰ ਲੋਕਾਂ ਦਾ।
ਤੀ ਚਾਹ ਪੀ ਕੇ ਛੱਡ ਗਿਆ, ਸਾਢੇ ਛੇ ਤੋਂ ਉੱਤੇ ਟਾਈਮ ਹੋ ਗਿਆ ਘਰੇ ਗਿਆ।
ਯਾਰ ਮੇਰੀ ਤਾਂ ਗੱਲ ਸੁਣ ਲਾ।
ਡੰਗਰ ਚੋਣ ਵਾਲੇ ਸਾਰੇ ਅਜੇ ਡੰਗਰ ਚੋਏ ਜਾ ਕੇ ਚੋ ਕੇ ਤੇ ਦੁੱਧ ਲੈ ਕੇ ਆਏ। ਇਹ ਉਸ ਪੰਡਾਲ 'ਚ ਗਿਆ ਸੀ ਸਵੇਰ ਦਾ, ਇਹਨੂੰ ਲੈ ਕੇ ਆਇਆ ਉੱਥੋਂ ਆ ਕੇ। ਮੇਰੇ ਹਿਸਾਬ ਨਾਲ ਮੈਂ ਸਾਢੇ ਸੱਤ ਅੱਠ ਵਜੇ ਅੱਠ ਵਜੇ ਸਾਰੇ ਘਰੇ ਆਪਣੇ ਆ। ਮੈਨੂੰ ਆਖਣ ਦੁੱਧ, ਮਾ ਦੁੱਧ ਦੁੱਧ ਛੱਡੋ, ਮੈਨੂੰ ਸੌਂ ਦਿਓ ਤੁਸੀਂ, ਨੀਂਦ ਬਹੁਤ ਆਈ ਹੋਈ ਆ। ਪਤਾ ਨਹੀਂ ਕਿੱਥੋਂ ਸੀ, ਮੈਨੂੰ ਖਿਆਲ ਨਹੀਂ ਹੁਣ ਚੰਗੀ ਤਰ੍ਹਾਂ।
ਹੂੰ।
ਅਜੇ ਮੀਂਹ ਨੇ ਜਖਣਾ ਪੜਦੀ ਏ।
ਸਾਰੇ ਬੁਰਾ ਹਾਲ ਦਾ।
ਹੁਣ ਉੱਥੇ ਵਿਚਾਰੇ ਉਹ ਸਵੇਰ ਖਪਣ ਡਿਆ ਸੀ, ਦੁਪਹਿਰੇ ਮੈਂ ਗਿਆ ਜੇ ਕੋਈ ਲੰਗਰ ਨਹੀਂ ਚੱਲਿਆ ਉਦੋਂ।
ਹਾਂ,
ਸੂਤਰ ਹੀ ਨਹੀਂ ਆਉਣ ਡਿਆ, ਸੋ ਥਾਂ ਗਿੱਲਾ, ਥੱਲੇ ਪੰਗਤ ਬ- ਲੱਗੇ ਤੇ ਫੇਰ ਹੀ ਚੱਲੇ ਕੰਮ।
ਉਹ ਚਾਹ ਤਾਂ ਫਿਰ ਬਾਹਰ ਦਿੱਤੀ ਆ।
ਚਾਹ ਤਾਂ ਚੱਲਦੀ ਸੀ, ਚਾਹ ਬਿਸਕੁਟ ਚੱਲੀ ਜਾਂਦੇ ਸੀ,
ਹਾਂ, ਚਾਹ ਬਿਸਕੁਟ।
ਚਾਰ ਸੌ ਗ੍ਰਾਮ ਸਾਲਾ ਚੱਕਣ ਨਹੀਂ ਡਿਆ।
ਪਕੌੜੇ ਪਕੌੜੇ ਚੱਲ। ਚਾਰ ਸੌ ਗ੍ਰਾਮ ਹੋਇਆ।
ਲੰਗਰਾਂ ਵਾਲਾ ਠੀਕ ਵੀ, ਬ੍ਰੈਡ ਪਕੌੜੇ ਵਾਲਾ ਵੀ ਚਲਾ ਦਿੰਦੇ, ਉਹ ਵੀ ਵਧੀਆ।
ਚੱਲ ਪੰਜ ਤੇ ਚੜਾ ਦਿੰਦੇ ਆ। ਹੁਣ ਕੀ ਕਰੀਏ, ਇੰਨਾ ਵੀ ਚਲਾਉਣਾ ਪੈਂਦਾ ਹੈ।
ਹਾਂ, ਮੈਂ ਸਵੇਰੇ ਗਿਆ ਦੁੱਧ ਪਾਉਣ, ਮੰਦਾ ਹਾਲ ਸੀ ਉਹਨਾਂ ਦੇ, ਆਪਦੇ ਖਲੋਣ ਨੂੰ ਥਾਂ ਕੋਈ ਨਹੀਂ ਸੀ। ਸਵੇਰੇ ਮੀਂਹ ਪੈਂਦਾ ਪਿਆ ਸੀ ਉਦੋਂ ਅੱਠ ਸਾਢੇ ਅੱਠ ਵਜੇ।
ਹਾਂ।
ਤੇ ਉਹ ਵੀ ਹੁਣ ਕੀ ਕਰਨਾ, ਪੇਸ਼ ਨਹੀਂ ਜਾਂਦੀ ਅੱਗੋਂ।
ਆਹੋ, ਉਹ ਵੀ ਚੰਗਾ ਹਿੰਮਤ ਮਾਰਦੇ ਨੇ।
ਹਾਂ।
ਦੁੱਧ ਦੱਧ ਜੋਖ ਕੇ ਹੁਣ ਆਪਾਂ ਚੱਲੇ ਆ ਇੱਥੋਂ ਡੇਅਰੀ ਮਾਰ ਕੇ। ਬਾਅਦ ਚੋਂ ਜਦੋਂ ਡੇਅਰੀ ਵਾਲੇ ਦੂਜੇ ਆਉਣਗੇ ਬਾਣੀ ਵਾਲੇ, ਉਹਨਾਂ ਨੂੰ ਦੁੱਧ ਚੁਕਾਉਣ ਆਵਾਂਗੇ ਫਿਰ। ਘਰੇ ਆਪਾਂ ਪਹੁੰਚ ਗਏ ਆ ਤੇ ਹੁਣ ਅੱਧੇ ਕੁ ਘੰਟੇ ਨੂੰ ਫੇਰ ਜਾਵਾਂਗੇ, ਅੱਧੇ ਪੌਣੇ ਘੰਟੇ ਨੂੰ ਡੇਅਰੀ ਤੇ। ਦੁੱਧ ਜਿਹੜਾ ਵਾ ਉਹ ਆਉਣਗੇ ਬਾਣੀ ਵਾਲੇ ਤੇ ਉਹਨਾਂ ਨੂੰ ਚੁਕਾਵਾਂਗੇ ਤੇ ਫੇਰ ਫ੍ਰੀ ਹੋ ਕੇ ਆਣ ਕੇ ਸੌਵਾਂਗੇ।
ਅੱਧੇ ਪੌਣੇ ਘੰਟੇ ਨੂੰ ਜਾਵਾਂਗੇ ਨਾ ਹੁਣ ਆਪਾਂ, ਹਨਾ?
ਹਾਂ, ਫੋਨ ਆਵੇਗਾ ਗੱਡੀ ਦਾ।
ਫੋਨ ਆਊਗਾ ਗੱਡੀ ਵਾਲੇ ਦਾ। ਲਓ ਵੀ ਮੁੰਡਿਓ, ਜਿਹੜੀ ਆਪਣੀ ਦੁੱਧ ਵਾਲੀ ਗੱਡੀ ਸੀਗੀ, ਜਿਹਨੇ ਦੁੱਧ ਚੱਕਣ ਆਉਣਾ ਸੀਗਾ, ਉਹਦਾ ਹੋ ਗਿਆ ਵਾ ਟਾਇਰ ਪੈਂਚਰ ਤੇ ਉਹਨੂੰ ਅੱਜ ਲੱਗ ਜਾਣਾ ਟਾਈਮ। ਹੁਣ ਵੱਜੇ ਆ ਨੌ ਵੱਜ ਗਏ ਆ ਤੇ ਦੁੱਧ ਵਾਲੀ ਗੱਡੀ ਨੇ ਇਸ ਵੇਲੇ ਤੈਨੂੰ ਆ ਜਾਣਾ। ਟਾਇਰ ਪੈਂਚਰ ਹੋਣ ਕਾਰਨ ਹੁਣ ਘੰਟਾ ਕੁ ਲੇਟ ਹੋ ਜੂਗੀ ਤੇ ਹੁਣ ਆਪਾਂ ਤਾਂ ਜਾਣਾ ਨਹੀਂ, ਸੁਖਮਨ ਜਾਊਗਾ, ਹਨਾ? ਜਾਏਗਾ?
ਹੋਰ ਜਾਣਾ ਹੀ ਪੈਣਾ ਭਰਾਵਾ।
ਠੀਕ ਆ, ਚੱਲ ਮੈਂ ਤਾਂ ਉਦੋਂ ਨੂੰ ਫਿਰ ਸੌਂ ਜਾਵਾਂਗਾ। ਤੇ ਚਲੋ ਠੀਕ ਆ ਫਿਰ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਅਤੇ ਆਹ ਚੈਨਲ ਨੂੰ ਕਰ ਦਿਆ ਜੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਆ ਜੋ ਲਾਈਕ ਅਤੇ ਇੱਕ ਚੰਗਾ ਜਿਹਾ ਕਮੈਂਟ ਕਰ ਦਿਆ ਜੋ। ਠੀਕ ਆ ਜੀ।
ਮਿਲਦੇ ਆ।